Tune in to marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
Donald Trump ਨੇ ਗੋਲਡ ਕਾਰਡ ਦਾ ਕੀਤਾ ਐਲਾਨ, ਅਮਰੀਕਾ ਦੀ ਨਾਗਰਿਕਤਾ ਲਓ ਤੇ ਜਾਣੋ ਕੀ ਹੈ ਪੂਰੀ ਯੋਜਨਾ। Canada New Visa Rule, ਹੁਣ ਨਹੀਂ ਮਿਲੇਗੀ ਕੈਨੇਡਾ 'ਚ ਐਂਟਰੀ, ਜਾਣੋ ਕੀ ਹੈ ਵੱਡੇ ਬਦਲਾਅ। ਆਸਟ੍ਰੇਲੀਆ 'ਚ ਮੀਂਹ ਨਾਲ ਹੋਣ ਵਾਲੀਆਂ ਬਿਮਾਰੀਆਂ ਕਾਰਨ ਮ੍ਰਿਤਕਾਂ ਦੀ ਗਿਣਤੀ ਹੋਈ 12। ਯੂਐਸ ਰਾਸ਼ਟਰਪਤੀ ਟਰੰਪ ਦਾ ਨਵਾਂ ਗੋਲਡ ਕਾਰਡ ਐਲਾਨ, ਪੈਸੇ ਦਿਓ ਤੇ ਅਮਰੀਕਾ ਦੀ ਨਾਗਰਿਕਤਾ ਲਓ। ਜੀ ਹਾਂ, ਅਮਰੀਕੀ ਨਾਗਰਿਕਤਾ ਹਾਸਲ ਕਰਨਾ ਕਿਸੇ ਵੀ ਵਿਦੇਸ਼ੀ ਲਈ ਸੁਪਨੇ ਤੋਂ ਘੱਟ ਨਹੀਂ ਹੈ। ਜੇਕਰ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਹੈ, ਤੁਹਾਡਾ ਸੁਪਨਾ ਆਸਾਨੀ ਨਾਲ ਪੂਰਾ ਹੋ ਸਕਦਾ ਹੈ, ਪਰ ਤੁਹਾਨੂੰ ਇਸ ਦੀ ਭਾਰੀ ਕੀਮਤ ਚੁਕਾਉਣੀ ਪਵੇਗੀ। ਇਹ ਅਮਰੀਕਾ ਵਿੱਚ ਨਿਵੇਸ਼ ਦੀ ਕੀਮਤ ਹੈ। ਰਾਸ਼ਟਰਪਤੀ ਡੋਨਲਡ ਟਰੰਪ ਅਮੀਰ ਪ੍ਰਵਾਸੀਆਂ ਲਈ ਇੱਕ ਦਿਲਚਸਪ ਵੀਜ਼ਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਨ। ਇਸ ਰਾਹੀਂ ਅਮੀਰ ਵਿਦੇਸ਼ੀ ਅਮਰੀਕੀ ਨਾਗਰਿਕ ਬਣ ਕੇ ਗ੍ਰੀਨ ਕਾਰਡ ਹਾਸਲ ਕਰ ਸਕਦੇ ਹਨ। ਇਸ ਗੋਲਡ ਕਾਰਡ ਲਈ ਟਰੰਪ ਅਮਰੀਕਾ 'ਚ 5 ਲੱਖ ਡਾਲਰ ਯਾਨੀ 50 ਲੱਖ ਡਾਲਰ ਜਾਂ ਭਾਰਤੀ ਕਰੰਸੀ 'ਚ ਲਗਭਗ 54 ਕਰੋੜ ਰੁਪਏ ਦਾ ਨਿਵੇਸ਼ ਕਰਨਗੇ। ਡੋਨਲਡ ਟਰੰਪ ਨੇ ਵੀਜ਼ਾ ਪ੍ਰੋਗਰਾਮ ਨੂੰ ਅਮਰੀਕੀ ਨਾਗਰਿਕਾਂ ਦਾ ਰਾਹ ਦੱਸਿਆ ਹੈ। ਟਰੰਪ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਉਹ ਇਸ ਬਾਰੇ ਬਾਕੀ ਜਾਣਕਾਰੀ ਜਲਦੀ ਦੇਣਗੇ। ਜੀ ਹਾਂ, EB-5 visa ਲਈ ਦੇਣਾ ਪੈਂਦਾ ਹੈ 1 ਮਿਲੀਅਨ ਡਾਲਰ। ਦੱਸ ਦਈਏ ਕਿ ਫਿਲਹਾਲ ਅਮਰੀਕੀ ਨਾਗਰਿਕਤਾ ਲੈਣ ਲਈ EB-5 visa ਸਭ ਤੋਂ ਆਸਾਨ ਵਿਕਲਪ ਹੈ। ਇਸ ਦੇ ਲਈ 1 ਮਿਲੀਅਨ ਡਾਲਰ ਯਾਨੀ 8.75 ਕਰੋੜ ਰੁਪਏ ਦੇਣੇ ਹੋਣਗੇ। ਟਰੰਪ ਦਾ ਕਹਿਣਾ ਹੈ ਕਿ ਗੋਲਡ ਕਾਰਡ ਰਾਹੀਂ ਅਮਰੀਕਾ ਦੇ ਰਾਸ਼ਟਰੀ ਕਰਜ਼ੇ ਦਾ ਭੁਗਤਾਨ ਜਲਦੀ ਕੀਤਾ ਜਾ ਸਕਦਾ ਹੈ। Canada New Visa Rule, ਹੁਣ ਨਹੀਂ ਮਿਲੇਗੀ ਕੈਨੇਡਾ 'ਚ ਐਂਟਰੀ, ਕਿਸੇ ਵੀ ਸਮੇਂ ਰੱਦ ਕੀਤਾ ਜਾ ਸਕਦਾ ਵੀਜ਼ਾ, ਨਿਯਮਾਂ 'ਚ ਵੱਡੇ ਬਦਲਾਅ। ਜੀ ਹਾਂ, ਅਮਰੀਕਾ ਤੋਂ ਬਾਅਦ ਕੈਨੇਡਾ ਨੇ ਵੀ ਆਪਣੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਇਸ ਦਾ ਪ੍ਰਭਾਵ ਭਾਰਤੀ ਵਿਦਿਆਰਥੀਆਂ ਅਤੇ ਕੰਮਕਾਜੀ ਲੋਕਾਂ ਤੇ ਵੀ ਪੈਣ ਦੀ ਉਮੀਦ ਹੈ। ਇਹ ਨਵੇਂ ਨਿਯਮ ਫਰਵਰੀ ਦੀ ਸ਼ੁਰੂਆਤ ਤੋਂ ਲਾਗੂ ਹੋ ਗਏ ਹਨ ਅਤੇ ਕੈਨੇਡੀਅਨ ਸਰਹੱਦੀ ਅਧਿਕਾਰੀਆਂ ਨੂੰ ਵਿਦਿਆਰਥੀਆਂ, ਕਾਮਿਆਂ ਅਤੇ ਪ੍ਰਵਾਸੀਆਂ ਦੇ ਵੀਜ਼ੇ ਕਿਸੇ ਵੀ ਸਮੇਂ ਬਦਲਣ ਦੀ ਸ਼ਕਤੀ ਦਿੰਦੇ ਹਨ। ਇਸ ਦਾ ਮਤਲਬ ਇਹ ਹੈ ਕਿ ਕੈਨੇਡੀਅਨ ਅਧਿਕਾਰੀ ਕਿਸੇ ਵੀ ਸਮੇਂ ਅਧਿਐਨ ਅਤੇ ਵਰਕ ਪਰਮਿਟ ਵੀਜ਼ਾ ਰੱਦ ਕਰ ਸਕਦੇ ਹਨ। ਕਿਸੇ ਵੀ ਸਮੇਂ ਰੱਦ ਕੀਤਾ ਜਾ ਸਕਦਾ ਹੈ ਵੀਜ਼ਾ। ਸਖਤ ਨਿਯਮਾਂ ਤੋਂ ਕੌਣ-ਕੌਣ ਹੈ ਪ੍ਰਭਾਵਿਤ, ਤੁਹਾਨੂੰ ਦੱਸਦੇ ਹੈਗੇ ਹਾਂ। ਕੈਨੇਡਾ ਦਾ ਇਹ ਸਖਤ ਨਿਯਮ ਹੁਣ ਦੇਸ਼ ਅਤੇ ਦੁਨੀਆ ਭਰ ਦੇ ਲੱਖਾਂ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। ਇਹ ਧਿਆਨ ਦੇਣ ਯੋਗ ਹੈ ਕਿ ਵੱਡੀ ਗਿਣਤੀ 'ਚ ਭਾਰਤੀ ਵਿਦਿਆਰਥੀਆਂ ਕੈਨੇਡਾ ਵਿੱਚ ਪੜ੍ਹਦੇ ਹਨ, ਇਸ ਲਈ ਉਹਨਾਂ ਦੀਆਂ ਸਮੱਸਿਆ 'ਚ ਵਾਧਾ ਹੋਣਾ ਤੈਅ ਹੈ। ਜੇਕਰ ਕਿਸੇ ਵੀ ਵਿਦਿਆਰਥੀ, ਵਰਕਰ ਜਾਂ ਪ੍ਰਵਾਸੀ ਨੂੰ ਦਾਖਲ ਹੋਣ ਤੋਂ ਰੋਕਿਆ ਜਾਂਦਾ ਹੈ ਤਾਂ ਉਹਨਾਂ ਨੂੰ ਬੰਦਰਗਾਹ ਤੇ ਰੋਕਿਆ ਜਾਵੇਗਾ ਅਤੇ ਉਹਨਾਂ ਦੇ ਦੇਸ਼ ਵਾਪਸ ਭੇਜ ਦਿੱਤਾ ਜਾਵੇਗਾ। ਜੇਕਰ ਕਿਸੇ ਵਿਅਕਤੀ ਦਾ ਪਰਮਿਟ ਉਦੋਂ ਰੱਦ ਕਰ ਦਿੱਤਾ ਜਾਂਦਾ ਹੈ ਤਾਂ ਉਹ ਪਹਿਲਾਂ ਹੀ ਕੈਨੇਡਾ ਵਿੱਚ ਖੋਜ ਕਰ ਰਿਹਾ ਹੋਵੇ, ਕੰਮ ਕਰ ਰਿਹਾ ਹੋਵੇ ਜਾਂ ਫਿਰ ਰਹਿ ਰਿਹਾ ਹੋਵੇ। ਕੁਝ ਬਦਲਾਅ ਜਿਹੜੇ ਹੈਗੇ ਆ ਉਹ ਹੋਏ ਆ। ਇਹਨਾਂ ਦੀ ਐਂਟਰੀ ਜਿਹੜੀ ਹੈਗੀ ਆ ਉਸ ਬਾਰੇ ਵੀ ਤੁਹਾਨੂੰ ਦੱਸਾਂਗੇ। ਆਓ ਜਾਣਦੇ ਆ ਕੀ ਇਹ ਸਾਰਾ। ਉਧਰ ਆਸਟ੍ਰੇਲੀਆ 'ਚ ਮੀਂਹ ਨਾਲ ਹੋਣ ਵਾਲੀ ਬਿਮਾਰੀਆਂ ਕਾਰਨ ਮ੍ਰਿਤਕਾਂ ਦੀ ਗਿਣਤੀ ਹੋਈ 12। ਜੀ ਹਾਂ, ਕੁਈਨਜ਼ਲੈਂਡ ਦੇ ਗਰਮ ਠੰਡੀ ਖੇਤਰ, ਤਟਵਰਤੀ ਖੇਤਰ ਤੇ ਸਿਹਤ ਅਧਿਕਾਰੀਆਂ ਨੇ ਮੰਗਲਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਮੌਜੂਦਾ ਬਰਸਾਤੀ ਮੌਸਮ ਵਿੱਚ ਮੈਲੀਓਡੋਸਿਸ ਨਾਲ ਮਰਨ ਵਾਲਿਆਂ ਦੀ ਗਿਣਤੀ 12 ਹੋ ਗਈ ਹੈ, ਜਦੋਂ ਕਿ 21 ਫਰਵਰੀ ਤੱਕ 5 ਮੌਤਾਂ ਦੀ ਪੁਸ਼ਟੀ ਕੀਤੀ ਗਈ ਸੀ। ਮੈਲੀਓਡੋਸਿਸ ਇੱਕ ਬਿਮਾਰੀ ਹੈ ਜੋ ਦੱਖਣ ਪੂਰਬੀ ਏਸ਼ੀਆ ਅਤੇ ਉੱਤਰੀ ਆਸਟ੍ਰੇਲੀਆ ਵਿੱਚ ਮਿੱਟੀ ਅਤੇ ਪਾਣੀ ਵਿੱਚ ਪਾਏ ਜਾਣ ਵਾਲੇ ਬੈਕਟੀਰੀਆ ਕਾਰਨ ਹੁੰਦੀ ਹੈ। ਮੂਸਲਾਧਾਰ ਮੀਂਹ ਤੋਂ ਬਾਅਦ ਇਹ ਹਵਾ ਵਿੱਚ ਫੈਲ ਜਾਂਦੀ ਹੈ। ਆਸਟ੍ਰੇਲੀਅਨ ਬ੍ਰੋਡਕਾਸਟਿੰਗ ਕਾਰਪੋਰੇਸ਼ਨ ਨੇ ਟ੍ਰੋਪੀਕਲ ਪਬਲਿਕ ਹੈਲਥ ਸਰਵਿਸਿਜ਼ ਦੀ ਡਾਇਰੈਕਟਰ ਜੈਕਲੀਨ ਮਰਡੋਕ ਦੇ ਹਵਾਲੇ ਨਾਲ ਰਿਪੋਰਟ ਕੀਤੀ ਹੈ ਕਿ 2025 ਦੀ ਸ਼ੁਰੂਆਤ ਤੋਂ ਲੈ ਕੇ ਕੈਰਿਨਸ ਵਿੱਚ ਮੈਲੀਓਡੋਸਿਸ ਦੇ 53 ਅਤੇ ਟਾਊਨਸਵਿਲ ਵਿੱਚ 34 ਮਾਮਲਿਆਂ ਦੀ ਪੁਸ਼ਟੀ ਹੋਈ ਹੈ।
Tune in to MarriageLagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
Information call 510-943-8037. That is 510-943-8037.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-803.